ਲੋ ਵੀ ਮਿੱਤਰੋ, ਸਵਾਗਤ ਆ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਫੇਰ ਆਇਆ ਮੋਟਰ ਪਰ। ਮੈਂ ਕੱਲ ਤਾਰ ਗਿਆ ਤਾਂ rah, ਅੱਜ ਲੱਗੇ ਵੇ ਜੀ ਪਹਿਲਾ rah ਪਾਉਣ ਜੀਰੀ ਮਾ। ਕੱਲ ਮੈਂ ਅੰਦਰ ਰੱਖ ਗਿਆ ਤਾਂ rah ਇੱਥੇ ਸਾਈਡ ਪਾ। ਚੈੱਕ ਕਰੋ ਮਾੜਾ ਚੈੱਕ ਇਹ ਚੀਜ਼ਾਂ। ਆਹ ਤਾਰਨਾ ਬਾਈ, ਮੋਟਰ ਅੰਦਰ ਰੱਖਣਾ। ਤਿੰਨ ਥੈਲੇ ਇੱਧਰ ਪਏ ਆ, ਤਿੰਨ ਉਹ ਪਰਾਂ ਪਏ ਆ। ਉਹ ਪਰਾਂ ਉੱਥੇ ਮੋਟਰ ਪਾ ਉੱਧਰਲੀ ਸਾਈਡ ਤੇ ਪਾਵਾਂਗੇ ਫਿਰ। ਤੇ ਆਹ ਚੌਥਾ ਥੈਲਾ ਆਹ ਖੋਲਿਆ ਵਾ rah ਦਾ। ਤਾਇਆ ਲੱਗਿਆ ਵਾ ਅੱਜ ਆਪਣਾ rah ਪਾਉਣਾ ਉਹ ਵਾਲਾ। ਇੱਧਰ ਪਾ ਕੇ ਬਸ ਆਹ ਸਾਰਾ ਨਿਬੜ ਜਾਣਾ rah ਦਾ। ਅੱਜ ਪਹਿਲਾਂ rah ਪਾਉਣ ਲੱਗੇ ਆ। ਹਵਾ ਚੱਲ ਰਹੀ ਅੱਜ। ਆ ਪਨੀਰੀ ਵਾਲਾ ਖੇਤ ਆਇਓ ਲਾ ਤੇ ਡੱਕੇ ਇਹਦਾ ਕੱਦੂ ਕਰਿਆ ਨਹੀਂ, ਫਿਰ ਟਰੈਕਟਰ ਟਰੂਟਰ ਧਵਾ ਕੇ ਅੰਦਰ ਲਾਤਾ ਤਾ, ਤਾਂ ਕਰਕੇ ਕੱਦੂ ਕਰਿਆ ਨਹੀਂ ਇਹਦਾ। ਤਾਇਆ ਲੱਗਿਆ ਵਾ ਆਪਣਾ rah ਪਾਉਣਾ ਪਹਿਲਾਂ, ਤੜਕੇ ਚਾਰ ਵਜੇ ਦਾ ਆਇਆ ਵਾ। ਇਤਨਾ ਹੋ ਜਵੇ ਕਹਿੰਦਾ, ਮਨ ਤਾਂ ਦੂਆ rah ਲੱਗੀ ਜਾਂਦਾ, ਬਾਕੀ ਦੇਖਦੇ ਆ। ਮੈਂ ਤਾਂ ਘੱਟ ਵੱਧੇ ਆਉਂਦਾ ਮੋਟਰ ਪਰ। ਬੂਝਾ ਤਾਂ ਮਾਰਿਆ ਜੀਰੀ। ਹੂੰ।
ਆ ਲਾਈਆਂ ਵੀ ਸਬਜ਼ੀਆਂ। ਜਿੱਦਣ ਕੱਲ ਆਇਆ ਤਾਂ ਮੈਂ rah ਤਾਰਨ ਉਰੇ, ਗਾਹਾਂ rah ਤਾਰਿਆ ਵਾ, ਬੇਲਾਂ ਬੁੱਲਾਂ ਸਾਰੀਆਂ ਪੱਟਤੀਆਂ ਤੀਆਂ। ਆ ਪੱਟ ਹੋ ਗਈਆਂ ਕੱਲ ਫਾਲਿਆਂ ਨਾਲ ਸਾਰੀਆਂ ਹੀ। ਦੇਖਾਂਗੇ ਹੁਣ ਦੁਬਾਰਾ ਲਾਉਂਗੇ। ਕਿ ਰਿਪੋਰਟਾਂ ਓਕੇ। ਬਲੌਗ ਅਜੇ ਠੰਡੇ ਹੀ ਹੁੰਦੇ ਆ, ਹੌਲੀ ਹੌਲੀ ਗਰਮ ਹੋਣ ਹੋਏ ਕਰੂੰਗੇ ਬਲੌਗ ਹੁਣ ਹੌਲੀ ਹੌਲੀ ਗਾਹਾਂ ਗਾਹਾਂ। ਉਹ ਬਣਾਉਣ ਨੂੰ ਹੁੰਦਾ ਹੀ ਨਹੀਂ ਹੁਣ ਦਿਨ, ਮੈਂ ਕਿਆ ਕਰੀਏ। ਜਾਮਣਾ ਬਹੁਤ ਗਿਰਦੀਆਂ, ਉਹਦੇ ਸਾਫ਼ ਕਰਿਆ ਤਾਂ ਤਾਇਆ ਕਹਿੰਦਾ, ਮੈਂ ਕਹਿੰਦਾ ਜਾਮਣਾ ਜੁਮਣਾ ਖਾ ਲਿਆ ਕਰੋ, ਕਹਿੰਦਾ ਚੱਕ ਚੁੱਕ ਕੇ। ਮੈਂ ਹੁਣ ਪੁੱਛਿਆ ਤਿੰਨ ਤਿੰਨ ਥੈਲੇ ਦਾ ਪਾ ਤੇ rah ਦੇ ਆ, ਚੌਥਾ ਆ ਖੋਲਿਆ ਵਾ, ਹੁਣ ਖੋਲਿਆ ਵਾ। ਹੁਣ ਹੀ ਪੁੱਛਿਆ ਤਾਂ ਮੈਂ, ਤਾਇਆ ਕਹਿੰਦਾ ਨਾਲ ਪਵਾ ਦੇ। ਮੈਂ ਮੈਨੂੰ ਕਿੱਥੇ ਆਉਂਦਾ rah ਰੂ ਪਵਾਉਣਾ, ਮੈਂ ਤਾਂ ਕਦੇ ਪਾਇਆ ਨਹੀਂ। ਮੈਂ ਤਾਰ ਗਿਆ ਤਾਂ ਕੱਲ ਛੇ ਥੈਲੇ ਤਾਰ ਕੇ ਗਿਆ ਤਾਂ। ਮੈਂ ਕਹਿੰਦਾ ਤਾਇਆ ਚਾਰ ਕੁ ਵਜੇ ਦਾ ਆਇਆ ਵਾ, ਚਾਰ ਤਿੰਨ ਥੈਲੇ ਆਹ ਪਾਤੇ ਆ, ਚੌਥਾ ਆਹ ਲਾਇਆ ਵਾ ਹੁਣ ਪਾਉਣ, ਤਿੰਨ ਪਾਤੇ ਦੋ ਆਹ ਪਏ ਆ। ਬਾਕੀ ਫਿਰ ਅਗਲਾ ਤਾਰਾਂਗੇ, ਫੇਰ ਤਾਰ ਕੇ ਜਾਊਂਗਾ, ਅਗਲਾ ਨਹੀਂ ਸਰੂਗਾ। ਕੀ ਰਿਪੋਰਟਾਂ ਓਕੇ ਰਿਪੋਰਟਾਂ ਪੂਰੀਆਂ। ਚੱਲ ਮੌਸਮ ਦਾ ਨਹੀਂ ਪਤਾ ਲੱਗਦਾ, ਮੀਂਹ ਘੱਟ ਵੱਧੇ ਲੱਗਦਾ ਕੰਮ। ਆ ਵੀ ਬਾਹੂਗੇ ਯਾਰ ਹੁਣ ਮਾੜਾ ਜਿਹਾ ਹੋ ਜਵੇ ਖਾਲੀ। ਇੱਥੇ ਵੀ ਦੁਬਾਰਾ ਚਰੀ ਬੀਜਣੀ ਆ। ਹੂੰ ਆ ਗਈ ਆ ਸੱਪ ਦੀ ਗੰਜ ਕਿੱਥੇ ਪਈ ਆ? ਫਿਰਦਾ ਬਾਬਾ ਉਰੇ ਕਿਤੇ।
ਹਲੇ ਇਹਮਾ ਪਾਉਣਾ ਰੇ ਆ ਵੀ ਖਾਲੀ ਹੋਆ ਸਾਰਾ। ਇੱਧਰ ਵੀ ਪਾਉਣਾ ਹੁਣ ਰੇ, ਬਾਅਦ ਚੋਂ ਪਾਵਾਂਗੇ, ਪਹਿਲਾਂ ਇੱਧਰ ਇੱਧਰ ਨਵੇੜ ਲਈ ਕੰਮ। ਆਹ ਤਾਂ ਸਿੱਧਾ ਹੀ ਵੱਟ ਆ ਇੱਕ। ਲੋ ਵੀ ਮਿੱਤਰੋ, ਝੋਲੀ ਭਰਾ ਕੇ ਆਪਾਂ ਹੁਣ ਤਾਇਆ ਭੇਜਤਾ। ਠੀਕ ਆ। ਇੱਕ ਬੰਦਾ ਹੋਰ ਆ ਗਿਆ ਬਈ ਸਾਡਾ। Hello guys.